ਲਾਈਵ ਹੋਣ।
ਤਿੰਨ ਬੱਚੇ ਅ, ਜਿਨ੍ਹਾਂ ਨੂੰ ਐਮ ਬੀ ਬੀ ਐਸ ਦੇ ਵਿੱਚ ਐਡਮਿਸ਼ਨ ਮਿਲੀ ਹੈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ, ਤੋਂ ਇੱਕ ਵੱਡੀ ਅਚੀਵਮੈਂਟ ਹੈ। ਤੇ ਉਹ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਅ, ਅਣਗਿਣਤ ਬੱਚੇ ਨੇ ਜਿਹੜੇ ਮੈਨੂੰ ਅ, ਅ, ਜੋ ਤੁਹਾਡੇ ਮੈਂ ਮੈਂਸ਼ਨ ਕਰ ਸਕਦਾ। ਬਹੁਤ ਸਾਰੇ ਅਲੱਗ-ਅਲੱਗ ਦੇਸ਼ ਦੇ ਮੈਡੀਕਲ ਕਾਲਜਸ ਦੇ ਵਿੱਚ ਬੱਚਿਆਂ ਦੀ ਸਿਲੈਕਸ਼ਨ ਹੋ ਚੁੱਕੀ ਹੈ, ਅਲੱਗ-ਅਲੱਗ ਜਿਹੜੇ ਇੰਜੀਨੀਅਰਿੰਗ ਕਾਲਜਸ ਦੇ ਵਿੱਚ ਜਾ ਚੁੱਕੇ ਹੈ। ਜਿਵੇਂ ਦਾ ਗ੍ਰੇਸ ਆਫ ਗੋਡ, ਹੁਣ ਸਾਡੇ ਕੋਲੇ ਤਕਰੀਬਨ ਸਾਰੇ ਪੰਜਾਬ ਤੋਂ ਹੀ ਬੱਚੇ ਹੈਗੇ ਨੇ। ਇਵਨ ਜੇ ਮੈਂ ਕਹਾਂ ਤਾਂ ਪੰਜਾਬ ਦੇ ਬਾਰਡਰ ਵੀ ਅ, ਪਾਰ ਕਰਕੇ ਹੁਣ ਸਾਡੇ ਕੋਲੇ ਜਿਵੇਂ ਕਿ ਐਨ I T Jaipur ਹੋ ਗਿਆ, ਠੀਕ ਹੈ, ਆਈ I T Dharwad ਹੋ ਗਿਆ, ਆਈ I T Madras ਹੋ ਗਿਆ, ਆਈ I T Hyderabad, ਹੁਣੇ ਹੁਣੇ ਸਾਡੇ ਬੱਚੇ ਅ, ਮਤਲਬ ਜਿਹੜੀਆਂ ਸਿਲੈਕਸ਼ਨ ਹੋਈਆਂ ਨੇ, ਠੀਕ ਹੈ, ਪੈਕ ਚੰਡੀਗੜ੍ਹ ਦੇ ਵਿੱਚ ਸਾਡੇ ਬੱਚੇ ਹੈਗੇ ਨੇ। ਮੈਂ ਨਹੀਂ ਸਮਝਦਾ ਕਿ ਚੰਗੀ ਗੱਲ ਹੋਏਗੀ ਕਿ ਬੱਚੇ ਨੂੰ ਭੀੜ ਦਾ ਪਾਰਟ ਬਣਾਇਆ ਜਾਏ, ਠੀਕ ਹੈ ਨਾ? ਅ, ਬੱਚੇ ਨੂੰ ਇੰਨਾ ਮਤਲਬ ਵੱਡੇ ਸਿਟੀਜ਼ ਦਾ ਐਕਸਪੋਜ਼ਰ ਨਹੀਂ ਹੁੰਦਾਗਾ। ਛੱਬੀ ਸਤਾਈ ਸਾਲ ਦਾ ਮੇਰਾ ਐਕਸਪੀਰੀਅੰਸ ਹੋ ਚੁੱਕਾ ਹੈ। ਬਾਕੀ ਜੋ ਇਸ ਕੰਪੀਟੀਟਿਵ ਐਗਜ਼ਾਮ ਦੀ ਗੱਲ ਕਰਾਂ ਤੇ ਅਸੀਂ ਅਠਾਨਵੇਂ 'ਚ ਇੱਕ ਵਾਰ ਸਟਾਰਟ ਕੀਤਾ ਸੀਗਾ। ਬੱਚੇ ਡਿਫਰੈਂਟ ਕੰਪੀਟੀਟਿਵ ਐਗਜ਼ਾਮ, ਜਿਸ ਤਰ੍ਹਾਂ ਕਿ ਨੀਟ ਹੋ ਗਿਆ ਅ, ਜਾਂ ਪੀਪੀਐਮਈਟੀ ਹੋ ਗਿਆ, ਏਮਸ ਦਾ ਹੋ ਗਿਆ, ਪੀਜੀਆਈ ਐਮਈਆਰ ਦਾ ਹੋ ਗਿਆ, ਆਈਏਟੀ ਹੋ ਗਿਆ, ਠੀਕ ਹੈ, ਅ, ਜਿੱਦਾਂ ਜੇਈ ਮੇਨਸ, ਜੇਈ ਐਡਵਾਂਸ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਦਿਆ ਸ਼ਾਸਤਰੀ ਟੋਨੀ ਵਧਵਾ, ਲੱਗਦਾ ਜਿਵੇਂ ਇਹਨਾਂ ਨੇ Faridkot ਵਿੱਚ ਡਾਕਟਰ ਬਣਾਉਣ ਦੀ ਫੈਕਟਰੀ ਲਗਾ ਲਈ ਹੋਵੇ, ਕਿਉਂਕਿ ਪੂਰੇ ਪੰਜਾਬ ਹੀ ਨਹੀਂ ਬਲਕਿ ਰਾਜਸਥਾਨ ਤੇ ਹਰਿਆਣਾ ਦੇ ਵੀ ਕੁਝ ਹਿੱਸਿਆਂ ਤੋਂ ਮਾਪੇ ਆਪਣੇ ਬੱਚਿਆਂ ਨੂੰ ਡਾਕਟਰ ਬਣਾਉਣ ਲਈ ਇਹਨਾਂ ਦੇ ਕੋਲ ਛੱਡ ਕੇ ਜਾ ਰਹੇ ਨੇ। ਹੁਣੇ-ਹੁਣੇ ਹੋਈ ਨੀਟ ਦੀ ਪ੍ਰੀਖਿਆ ਵਿੱਚੋਂ ਉਹਨਾਂ ਦੀ ਵੱਡੀ ਪ੍ਰਾਪਤੀ ਹੋਈ ਹੈ ਤੇ ਉਹਨਾਂ ਦੇ ਤਿੰਨ ਵਿਦਿਆਰਥੀ ਡਾਕਟਰੀ ਦੀ ਪੜ੍ਹਾਈ ਲਈ ਯਾਨੀ ਐਮ ਬੀ ਬੀ ਐਸ ਲਈ ਚੁਣੇ ਗਏ ਹਨ ਤੇ ਉਹ ਵੀ ਸਰਕਾਰੀ ਮੈਡੀਕਲ ਕਾਲਜ Faridkot ਦਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਉਹਨਾਂ ਨੂੰ ਮਿਲਿਆ ਹੈ। ਸਰਕੂਲਰ ਰੋਡ ਤੇ ਕਾਲਟੈਕਸ ਦੇ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ ਵਧਵਾ ਕੈਰੀਅਰ ਇੰਸਟੀਚਿਊਟ ਸਿਰਫ ਡਾਕਟਰ ਹੀ ਨਹੀਂ ਬਣਾ ਰਿਹਾ, ਬਲਕਿ ਉਹ ਆਈ I T, J E T main ਤੇ ਐਡਵਾਂਸ ਸਮੇਤ ਮੈਡੀਕਲ ਤੇ ਨਾਨ ਮੈਡੀਕਲ ਦੀ ਕੋਚਿੰਗ ਦੇਣ ਵਿੱਚ ਸਭ ਤੋਂ ਅੱਗੇ ਲੰਘ ਰਿਹਾ ਹੈ ਤੇ ਹੁਣ ਤੱਕ ਉਹਨਾਂ ਦੀ ਕੋਚਿੰਗ ਦੇ ਨਾਲ ਸੈਂਕੜੇ ਵਿਦਿਆਰਥੀਆਂ ਨੂੰ ਉਹ ਉਹਨਾਂ ਦੀ ਮੰਜ਼ਿਲ ਤੱਕ ਲੈ ਕੇ ਗਏ ਆ। ਇੰਸਟੀਚਿਊਟ ਦੇ ਮਾਲਕ ਟੋਨੀ ਵਧਵਾ ਦੱਸਦੇ ਹਨ ਕਿ ਉਹ ਪਿਛਲੇ ਅੱਠ ਕੁ ਸਾਲਾਂ ਤੋਂ ਦਰਜਨਾਂ ਦੇ ਕਰੀਬ ਵਿਦਿਆਰਥੀਆਂ ਦਾ ਡਾਕਟਰ ਬਣਨ ਦਾ ਸੁਪਨਾ ਪੂਰਾ ਕਰ ਚੁੱਕੇ ਹਨ।
ਹਾਲ ਹੀ ਦੇ ਬੈਚ ਵਿੱਚ ਡਾਕਟਰੀ ਦੀ ਪੜ੍ਹਾਈ ਲਈ ਚੁਣੇ ਗਏ ਤਿੰਨਾਂ ਵਿਦਿਆਰਥੀਆਂ ਨੂੰ ਮਾਪਿਆਂ ਸਮੇਤ ਉਹਨਾਂ ਇੰਸਟੀਚਿਊਟ ਵਿੱਚ ਬੁਲਾਇਆ ਤੇ ਰਵਾਇਤ ਮੁਤਾਬਕ ਮਾਪਿਆਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀ ਵਾਈਟ ਕੋਟ ਸੈਰੇਮਨੀ ਵੀ ਕੀਤੀ ਤੇ ਸਾਰਿਆਂ ਦਾ ਮੂੰਹ ਮਿੱਠਾ ਵੀ ਕਰਾਇਆ। ਡਾਕਟਰੀ ਦੀ ਪੜ੍ਹਾਈ ਲਈ ਸਰਕਾਰੀ ਕਾਲਜ ਵਿੱਚ ਚੁਣੇ ਜਾਣ ਤੇ ਵਿਦਿਆਰਥੀ ਖੁਸ਼ੀ ਵਿੱਚ ਖੀਵੇ ਆ ਤੇ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਦੱਸਦੇ ਆ ਕਿ ਉਹਨਾਂ ਨੂੰ ਇੱਥੇ ਲਗਾਤਾਰ ਪੜ੍ਹਾਈ ਵਾਲਾ ਮਾਹੌਲ ਤਾਂ ਮਿਲਿਆ ਹੀ, ਨਾਲ ਨਾਲ ਮੰਜ਼ਿਲ ਸਰ ਕਰਨ ਲਈ ਲੋੜੀਂਦੀ ਕਾਉਂਸਲਿੰਗ ਵੀ ਲਗਾਤਾਰ ਮਿਲੀ ਹੈ।
ਅੱਜ ਅਸੀਂ ਵਾਈਟ ਕੋਟ ਸੈਰੇਮਨੀ ਕੀਤੀ ਹੈ। ਐਕਚੁਅਲੀ ਕੀ ਹੋਇਆ ਕਿ ਸਾਡੇ ਤਿੰਨ ਬੱਚੇ ਅ, ਜਿਨ੍ਹਾਂ ਨੂੰ ਐਮ ਬੀ ਬੀ ਐਸ ਦੇ ਵਿੱਚ ਐਡਮਿਸ਼ਨ ਮਿਲੀ ਹੈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ, ਤੋਂ ਇੱਕ ਵੱਡੀ ਅਚੀਵਮੈਂਟ ਹੈ। ਤੇ ਉਹ ਬੱਚਿਆਂ ਨੂੰ ਮੋਟੀਵੇਟ ਕਰਨ ਲਈ, ਠੀਕ ਹੈ, ਉਹਨਾਂ ਨੇ ਮਤਲਬ ਨਵੀਆਂ ਜਿਹੜੀਆਂ ਹੁਣ ਅ, ਲੀਹਾਂ ਤੇ ਹੁਣ ਤੁਰਨਾ ਹੈ ਤੇ ਉਹਨਾਂ ਦਾ ਸਫ਼ਰ ਆਗਾਜ਼ ਕਰਨ ਲਈ ਅਸੀਂ ਉਹਨਾਂ ਨੂੰ ਅ, ਅ, ਆਪਣੇ ਵੱਲੋਂ ਕੁਛ ਰਿਗਾਰਡ ਕਰਦੇ ਹਾਂ ਬੱਚਿਆਂ ਦਾ ਵੀ ਉਹਨਾਂ ਨੇ ਸਾਡੀ ਮਿਹਨਤ ਦਾ ਫਲ ਸਾਨੂੰ ਵੀ ਦਿੱਤਾ ਹੈ। ਅਸੀਂ ਜਿਵੇਂ ਇਲੈਵਨ ਟਵੈਲਥ ਦੇ ਬੋਰਡ ਹੋ ਗਏ, ਉਹਨਾਂ ਦੇ ਨਾਲ ਜਾਂ ਉਸ ਤੋਂ ਬਾਅਦ ਅ, ਜਿਹੜੇ ਬੱਚੇ ਕੰਪੀਟੀਸ਼ਨਸ 'ਚ ਜਾਣਾ ਚਾਹੁੰਦੇ ਨੇ, ਠੀਕ ਹੈ, ਉਹਨਾਂ ਨੂੰ ਟੈਂਥ ਤੋਂ ਬਾਅਦ ਅਸੀਂ ਇਹ ਕੋਚਿੰਗ ਦਿੰਦੇ ਹਾਂ ਤਾਂ ਕਿ ਅ, ਬੱਚੇ ਡਿਫਰੈਂਟ ਕੰਪੀਟੀਟਿਵ ਐਗਜ਼ਾਮ, ਜਿਸ ਤਰ੍ਹਾਂ ਕਿ ਨੀਟ ਹੋ ਗਿਆ ਅ, ਜਾਂ ਪੀ ਪੀ ਐਮ ਈ ਟੀ ਹੋ ਗਿਆ, ਏਮਸ ਦਾ ਹੋ ਗਿਆ, ਪੀ ਜੀ ਆਈ ਐਮ ਈ ਆਰ ਦਾ ਹੋ ਗਿਆ, ਆਈ ਏ ਟੀ ਹੋ ਗਿਆ, ਠੀਕ ਹੈ, ਅ, ਜਿੱਦਾਂ ਜੇ ਈ ਮੇਨਸ, ਜੇ ਈ ਐਡਵਾਂਸ, ਰਾਈਟ, ਤੋ ਇਸ ਤੋਂ ਇਲਾਵਾ ਪੀ ਏ ਯੂ ਸੀ ਟੀ ਹੋ ਗਿਆ ਜੋ ਬੀ ਐਸ ਸੀ ਐਗਰੀਕਲਚਰ ਵਾਸਤੇ ਹੈ। ਤੋ ਇੱਦਾਂ ਇਹ ਸਾਰੇ ਕੰਪੀਟੀਸ਼ਨ ਐਗਜ਼ਾਮਸ ਦੀ ਅਸੀਂ ਕੋਚਿੰਗ ਇੱਥੇ ਬੱਚਿਆਂ ਨੂੰ ਤਿਆਰ ਕਰਦੇ ਹਾਂ ਤਾਂ ਕਿ ਟਵੈਲਥ ਕਰਦਿਆਂ ਨਾਲ ਹੀ ਬੱਚੇ ਆਪਣੇ ਅਗਲੇ ਸਫ਼ਰ ਨੂੰ ਤੁਰ ਪੈਣ, ਉਹਨਾਂ ਨੂੰ ਭਟਕਣਾ ਨਾ ਪਵੇ।
ਕਿੱਥੋਂ ਕਿੱਥੋਂ ਬੱਚੇ ਆਪਣੇ ਕੋਲ ਜ਼ਿਆਦਾਤਰ ਆ ਰਹੇ ਹਨ?
ਜੀ, ਵਿਦ the grace of God ਹੁਣ ਸਾਡੇ ਕੋਲੇ ਤਕਰੀਬਨ ਸਾਰੇ ਪੰਜਾਬ ਤੋਂ ਹੀ ਬੱਚੇ ਹੈਗੇ ਨੇ। ਇਵਨ ਜੇ ਮੈਂ ਕਹਾਂ ਤਾਂ ਪੰਜਾਬ ਦੇ ਬਾਰਡਰ ਵੀ ਅ, ਪਾਰ ਕਰਕੇ ਹੁਣ ਸਾਡੇ ਕੋਲੇ ਬੱਚੇ ਇਵਨ ਬਠਿੰਡਾ ਤੋਂ, ਉੱਧਰੋਂ ਡੱਬਵਾਲੀ ਮੰਡੀ ਤੋਂ, ਠੀਕ ਹੈ, ਇੱਧਰੋਂ ਮਾਨਸਾ ਤੋਂ, ਔਰ ਇੱਧਰ ਦੀ ਸਾਈਡ ਤੋਂ ਮੈਂ ਗੱਲ ਕਰਾਂ ਤਾਂ ਅ, ਜ਼ੀਰਾ ਤੋਂ, ਫਿਰੋਜ਼ਪੁਰ ਤੋਂ, ਜਲਾਲਾਬਾਦ ਤੋਂ, ਗੁਰੂ ਹਰਸਹਾਏ ਤੋਂ, ਤਕਰੀਬਨ ਸਭ ਸਾਈਡਾਂ ਤੋਂ ਬੱਚੇ ਸਾਡੇ ਕੋਲੇ ਹੈਗੇ ਨੇ।
ਪੰਜਾਬ ਤੋਂ ਬਾਹਰੋਂ?
ਹਾਂਜੀ ਹਾਂਜੀ ਪੰਜਾਬ ਅ, ਪੰਜਾਬ ਤੋਂ ਬਾਹਰ ਵੀ ਜੇ ਅਸੀਂ ਗੱਲ ਕਰੀਏ ਤਾਂ ਅ, ਜਿੱਦਾਂ ਅ, ਹਨੂੰਮਾਨਗੜ੍ਹ ਤੋਂ, ਰਾਈਟ, ਔਰ ਸ੍ਰੀ ਗੰਗਾ ਨਗਰ ਤੋਂ, ਪਾਣੀਪਤ ਤੋਂ ਵੀ ਬੱਚੇ ਸਾਡੇ ਕੋਲ ਹੈਗੇ ਨੇ।
ਇਹ ਆਮ ਤੌਰ ਤੇ ਮਾਪੇ ਆ ਜਿਹੜੇ, ਉਹ ਬੱਚਿਆਂ ਨੂੰ ਕੋਟਾ, ਬਠਿੰਡਾ ਜਾਂ ਹੋਰ ਦਿੱਲੀ ਵਗੈਰਾ ਉੱਧਰ ਭੇਜਦੇ ਆ ਇਹਨਾਂ ਕੰਪੀਟੀਸ਼ਨਾਂ ਲਈ, ਜਿਹੜੇ ਆਪਾਂ Faridkot ਕਰਵਾ ਰਹੇ ਹਾਂ।
ਜੀ।
ਕੀ ਲੱਗਦਾ ਉਹ ਇਸ ਤੇ ਇਹਦੇ 'ਚ?
ਜੀ। ਸਰ, ਜੇ ਅਸੀਂ ਦੇਖੀਏ ਤਾਂ ਅ, ਸਭ ਤੋਂ ਪਹਿਲਾਂ ਤਾਂ ਦੇਖਣ ਵਾਲੀ ਅ, ਕੀ ਗੱਲ ਆਏਗੀ ਕਿ ਜੇ ਸਿਲੇਬਸ ਤਾਂ ਆਲ ਇੰਡੀਆ ਸੇਮ ਹੈ, ਕੰਪੀਟੀਸ਼ਨਸ ਨੂੰ ਲੈ ਲਓ ਚਾਹੇ ਆਪਾਂ ਬੋਰਡ ਨੂੰ ਲੈ ਲਓ, ਠੀਕ ਹੈ। ਜੇ ਆਪਾਂ ਇੱਕ ਅੱਛਾ ਉਹਨਾਂ ਨੂੰ ਕਹਿ ਲਓ ਕਿ ਜੇ ਉਹਨਾਂ ਨੂੰ ਆਪਾਂ ਇੱਕ ਵਧੀਆ ਟੀਚਰਸ ਮਿਲ ਜਾਣ ਬੱਚੇ ਨੂੰ, ਠੀਕ ਹੈ, ਤਾਂ ਇੱਕ ਬੱਚੇ ਨੂੰ ਅੱਛਾ ਅਕੈਡਮਿਕ ਸਿਸਟਮ, ਉਹਨੂੰ ਸਟੱਡੀ ਮਟੀਰੀਅਲ ਸਭ ਕੁਝ ਲੈਵਲ ਦਾ ਮਿਲ ਜਾਏ, ਤਾਂ ਫਿਰ ਮੈਂ ਨਹੀਂ ਸਮਝਦਾ ਕਿ ਚੰਗੀ ਗੱਲ ਹੋਏਗੀ ਕਿ ਬੱਚੇ ਨੂੰ ਭੀੜ ਦਾ ਪਾਰਟ ਬਣਾਇਆ ਜਾਏ, ਠੀਕ ਹੈ ਨਾ। ਬੱਚੇ ਨੂੰ ਇੰਨਾ ਮਤਲਬ ਵੱਡੇ ਸਿਟੀਜ਼ ਦਾ ਐਕਸਪੋਜ਼ਰ ਨਹੀਂ ਹੁੰਦਾ ਗਾ, ਜੋ ਕਿ ਕੱਚੀ ਉਮਰ 'ਚ ਆਪਾਂ ਦੇ ਦਿੰਦੇ ਹਾਂ, ਤੋ ਕਿਤੇ ਨਾ ਕਿਤੇ ਜਾ ਕੇ ਲੇਟਰ ਔਨ ਖਰਾਬ ਵੀ ਕਰ ਸਕਦਾ ਹੈ। ਬਾਕੀ ਹਰ ਇੱਕ ਦੀ ਆਪਣੀ ਚੋਇਸ ਹੈ, ਉਸ 'ਚ ਆਪਾਂ ਕੁਝ ਕਹਿ ਨਹੀਂ ਸਕਦੇ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਇਸ ਫੀਲਡ 'ਚੋਂ ਤੇ ਹੁਣ ਤੱਕ ਕਿਹੜੇ ਕਿਹੜੇ ਇੰਸਟੀਟਿਊਸ਼ਨਾਂ ਦੇ ਵਿੱਚ ਆਪਣੇ ਬੱਚੇ ਆ ਚੁੱਕੇ ਆ, ਕਿੰਨੇ ਕੁ?
ਦੇਖੋ ਜੀ, ਜੇ ਐਜੂਕੇਸ਼ਨ ਦੀ ਗੱਲ ਕਰਾਂ ਤਾਂ ਕੁਛ ਛੱਬੀ ਸਤਾਈ ਸਾਲ ਦਾ ਮੇਰਾ ਐਕਸਪੀਰੀਅੰਸ ਹੋ ਚੁੱਕਾ ਹੈ। ਬਾਕੀ ਜੋ ਇਸ ਕੰਪੀਟੀਟਿਵ ਐਗਜ਼ਾਮ ਦੀ ਗੱਲ ਕਰਾਂ ਤੇ ਅਸੀਂ ਅਠਾਨਵੇਂ 'ਚ ਇੱਕ ਵਾਰ ਸਟਾਰਟ ਕੀਤਾ ਸੀਗਾ। ਹੁਣ ਤੱਕ ਸਰ ਦੇਖੋ ਅਣਗਿਣਤ ਬੱਚੇ ਨੇ ਜਿਹੜੇ ਮੈਨੂੰ ਜੋ ਤੁਹਾਡੇ ਮੈਂ ਮੈਂਸ਼ਨ ਕਰ ਸਕਦਾ, ਬਹੁਤ ਸਾਰੇ ਅਲੱਗ-ਅਲੱਗ ਦੇਸ਼ ਦੇ ਮੈਡੀਕਲ ਕਾਲਜਸ ਦੇ ਵਿੱਚ ਬੱਚਿਆਂ ਦੀ ਸਿਲੈਕਸ਼ਨ ਹੋ ਚੁੱਕੀ ਹੈ, ਅਲੱਗ-ਅਲੱਗ ਜਿਹੜੇ ਇੰਜੀਨੀਅਰਿੰਗ ਕਾਲਜਸ ਦੇ ਵਿੱਚ ਜਾ ਚੁੱਕੇ ਹੈ, ਜਿਵੇਂ ਕਿ ਐਨ I T Jaipur ਹੋ ਗਿਆ, ਠੀਕ ਹੈ, ਆਈ I T Dharwad ਹੋ ਗਿਆ, ਆਈ I T Madras ਹੋ ਗਿਆ, ਆਈ I T Hyderabad ਹੁਣੇ ਹੁਣੇ ਸਾਡੇ ਬੱਚੇ ਮਤਲਬ ਜਿਹੜੀਆਂ ਸਿਲੈਕਸ਼ਨ ਹੋਈਆਂ ਨੇ, ਠੀਕ ਹੈ, ਪੈਕ ਚੰਡੀਗੜ੍ਹ ਦੇ ਵਿੱਚ ਸਾਡੇ ਬੱਚੇ ਹੈਗੇ ਨੇ।
ਇੰਸਟੀਟਿਊਸ਼ਨ।
ਤੋ ਇਸ ਤੋਂ ਇਲਾਵਾ ਭੋਪਾਲ ਦੇ ਵਿੱਚ ਬੱਚੇ ਪੜ੍ਹ ਰਹੇ ਨੇ। ਤੋ ਇਹ ਸਭ
ਸਾਰੇ ਇੱਥੋਂ ਤਿਆਰ ਹੋ ਕੇ ਗਏ ਬੱਚੇ।
ਜੀ ਜੀ ਸਰ, ਬਿਲਕੁਲ, ਉਹਨਾਂ ਨੂੰ ਇੱਥੋਂ ਕੋਚਿੰਗ ਦਿੱਤੀ ਗਈ ਹੈ ਅਤੇ ਬੱਚੇ ਹੁਣ ਅਲੱਗ-ਅਲੱਗ ਜਗ੍ਹਾ 'ਤੇ ਆਪਣਾ ਆਪਣੇ ਕਰੀਅਰ ਦੀ ਕਰੀਅਰ ਨੂੰ ਅੱਗੇ ਵਧਾ ਰਹੇ ਨੇ ਸਰ।
ਮੈਂ M B B S ਦੋ ਹਜ਼ਾਰ ਪੱਚੀ 'ਚ ਕੀਤਾ ਹੈ। ਮੈਂ ਜੀ ਜੀ ਐਸ Faridkot 'ਚ ਐਡਮਿਸ਼ਨ ਲਈ ਹੈ। ਮੇਰਾ ਇੱਥੇ ਐਕਸਪੀਰੀਅੰਸ ਬਹੁਤ ਅੱਛਾ ਰਿਹਾ। ਇੱਥੇ ਬਹੁਤ ਵਧੀਆ ਤਰ੍ਹਾਂ ਮੈਨੂੰ ਮਤਲਬ ਲਾਈਕ ਪੜ੍ਹਾਇਆ ਵੀ ਵਧੀਆ ਤਰ੍ਹਾਂ, ਸਭ ਟੀਚਰਸ ਦਾ ਵੀ ਬਹੁਤ ਅੱਛਾ ਸਪੋਰਟ ਸੀਗਾ। ਸਭ ਨੇ ਇਹਦਾ ਅੱਛੀ ਤਰ੍ਹਾਂ ਮਤਲਬ ਪਰਸਨਲੀ ਡਾਊਟਸ ਵਗੈਰਾ ਸਭ ਕੁਛ ਬਹੁਤ ਅੱਛਾ ਰਿਹਾ ਮੇਰਾ।
ਜੀ, ਮੈਂ ਆਪਣੀ ਨੀਟ ਪ੍ਰੈਪਰੇਸ਼ਨ ਕੀਤੀ ਹੈ ਇਸ ਇੰਸਟੀਚਿਊਟ ਤੋਂ। ਇੰਸਟੀਚਿਊਟ ਬਹੁਤ ਵਧੀਆ ਹੈ, ਟੀਚਰ ਵੀ ਬੜੇ ਕੋਆਪਰੇਟਿਵ ਨੇ ਅਤੇ ਪੜ੍ਹਾਈ ਵਾਲਾ ਮਾਹੌਲ ਹੈ ਸਾਰਾ, ਮਤਲਬ ਬੜਾ ਵਧੀਆ ਹੈ।
ਮੈਂ ਫਿਰੋਜ਼ਪੁਰ ਤੋਂ ਇੱਥੇ ਵਾਧਵਾ ਕਰੀਅਰ ਇੰਸਟੀਟਿਊਟ Faridkot ਆਉਂਦੀ ਸੀਗੀ। ਇੱਥੋਂ ਦੀ ਫੈਕਲਟੀ ਸਾਰਾ ਕੁਛ ਬਹੁਤ ਵਧੀਆ ਹੈ। ਉਹਨਾਂ ਦੀ ਸਪੋਰਟ ਗਾਈਡੈਂਸ ਕਰਕੇ ਹੀ ਮੈਨੂੰ M B B S Farid Faridkot G G S ਵਿੱਚ ਐਡਮਿਸ਼ਨ ਮਿਲੀ ਹੈਗੀ ਆ।